ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜਾ ਲਗਾਤਾਰ ਭਖਦਾ ਜਾ ਰਿਹਾ ਹੈ, ਉੱਥੇ ਜੇਕਰ BJP ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਜਾਰੀ ਹੈ। nabha ਵਿਖੇ ਪਹੁੰਚੀ BJP party Patiala ਤੋਂ ਉਮੀਦਵਾਰ maharani parneet kaur ਜਦੋਂ nabha ਵਿਖੇ ਵੋਟਰਾਂ ਨੂੰ ਸੰਬੋਧਨ ਕਰਨ ਪਹੁੰਚੇ ਤਾਂ ਕਿਸਾਨਾਂ ਵੱਲੋਂ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਗਿਆ। ਨਾਲ ਹੀ ਕਿਸਾਨਾਂ ਵੱਲੋਂ ਆਪਣੀਆਂ ਗੱਡੀਆਂ ਭਜਾ ਕੇ maharani parneet kaur ਦੇ ਕਾਫਲੇ ਦੇ ਵਿੱਚ ਵੜਨ ਦੀ ਕੋਸ਼ਿਸ਼ ਤੱਕ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ। ਉੱਥੇ parneet kaur ਨੇ ਕਿਹਾ ਹੈ ਕਿ ਸਾਰਿਆਂ ਨੂੰ ਜਮਹੂਰੀ ਹੱਕ ਹੈ ਕਿ ਉਹ ਵਿਰੋਧ ਕਰਨ, ਪਰ ਇਸ ਤਰ੍ਹਾਂ ਦਾ ਵਿਰੋਧ ਕਰਨਾ ਕਿਸਾਨਾਂ ਦੇ ਲਈ ਠੀਕ ਨਹੀਂ ਹੈ।
ਕਿ ਨਾਭੇ ਦੇ ਵਿੱਚ BJP ਦੀ ਡੱਲੀ maharani parneet kaur ਆ ਰਹੀ ਆ, ਉਹਦਾ ਕਿਸਾਨ ਮਜ਼ਦੂਰ ਸਾਰੇ ਵਿਰੋਧ ਕਰਦੇ ਨੇ, ਕਿਉਂਕਿ BJP ਕਿਸਾਨਾਂ ਦੀ ਕਾਤਲ ਆ। BJP ਨੇ ਦੇਸ਼ ਨੂੰ ਲੁੱਟਿਆ ਤੇ ਕੁੱਟਿਆ। ਅੱਜ ਇੱਕ ਈਡੀ ਦੀ ਘੁਰਕੀ ਦੇ ਨਾਲ maharani parneet kaur ਤੇ ਇਹਦੇ ਘਰ ਵਾਲਾ ਕੈਪਟਨ ਅਮਰਿੰਦਰ ਸਿੰਘ ਇਹ BJP ਦੀ ਝੋਲੀ ਵਿੱਚ ਜਾ ਬੈਠੇ ਨੇ, ਕਿਉਂਕਿ ਕਿਸੇ ਟਾਈਮ ਤਾਂ ਕੈਪਟਨ ਇਹ ਕਹਿੰਦਾ ਸੀ ਵੀ ਕਿਸਾਨਾਂ ਦਾ ਕਰਜ਼ਾ ਮੈਂ ਮਾਫ ਕਰੂੰਗਾ, ਬੈਂਕਾਂ ਦਾ ਕਰਜ਼ਾ ਮੈਂ ਮਾਫ ਕਰੂੰਗਾ, ਆੜ੍ਹਤੀਆਂ ਦਾ ਕਰਜ਼ਾ ਮੈਂ ਮਾਫ ਕਰੂੰਗਾ। ਪਰ ਅੱਜ ਕੀ ਹੋ ਰਿਹਾ? ਅੱਜ ਦੇਸ਼ ਵਿਰੋਧੀ BJP ਦੀ ਝੋਲੀ ਦੇ ਵਿੱਚ ਜਾ ਕੇ ਬੈਠੇ ਨੇ। ਇਸ ਕਰਕੇ ਅਸੀਂ ਨਾਭੇ ਸ਼ਹਿਰ ਦੇ ਵਿੱਚ ਪੂਰਾ ਡਟ ਕੇ ਵਿਰੋਧ ਕਰਾਂਗੇ ਤੇ ਜਾਬਤੇ ਦੇ ਵਿੱਚ ਰਹਿ ਕੇ ਵਿਰੋਧ ਕਰਾਂਗੇ। ਦੱਸਾਂਗੇ ਮਹਾਰਾਣੀ ਨੂੰ ਵੀ BJP ਦੀ ਝੋਲੀ ਦੇ ਵਿੱਚ ਕਿਵੇਂ ਜਾਣਾ ਤੇ ਤੈਨੂੰ ਕਿਵੇਂ ਵੋਟਾਂ ਪੈਣਗੀਆਂ, ਤੇ ਨਾਲੇ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਵੜਨ ਦਿੰਦੇ, ਜਾਬਤੇ ਨਾਲ ਉਹਦਾ ਵਿਰੋਧ ਕਰਾਂਗੇ। ਪਿੰਡਾਂ ਦੇ ਵਿੱਚ ਉਹਨਾਂ ਦਾ ਚੋਣ ਪ੍ਰਚਾਰ ਆ, ਉਹਨੂੰ ਵੀ ਰੋਕਾਂਗੇ, ਕਿਸੇ ਨੂੰ ਵੀ ਪਿੰਡਾਂ ਦੇ ਵਿੱਚ ਵੜਨ ਦੀ ਹਿੰਮਤ ਨਹੀਂ ਕਰਨ ਦਿਆਂਗੇ।
ਜਿਹੜੀ BJP party ਹੈ, ਇਹ ਬਹੁਤ ਵੱਡੇ ਪੱਧਰ ਤੇ ਕਿਰਤੀ ਲੋਕਾਂ ਦੀ ਦੁਸ਼ਮਣ ਜਮਾਤ ਹੈ, ਜਿਨ੍ਹਾਂ ਨੇ 13 ਮਹੀਨੇ ਅਸੀਂ ਉੱਥੇ ਬੈਠੇ, 13 ਮਹੀਨਿਆਂ 'ਚ 800 ਤੋਂ ਵੱਧ ਕਿਸਾਨ ਮਰਿਆ। ਹੁਣ ਜਿਹੜੇ ਕਿਸਾਨ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ, ਉਹਨਾਂ ਨੂੰ ਪੂਰਨ ਤੌਰ ਤੇ ਗੋਲੀਆਂ ਮਾਰ ਕੇ ਸ਼ੁਭ ਕਰਨ ਜਿਹੜਾ ਸਾਡਾ ਨੌਜਵਾਨ ਮੁੰਡਾ, ਉਹ ਕਣਕ 'ਚ ਖੜਿਆ ਗੋਲੀ ਮਾਰ ਕੇ ਮਾਰ ਦਿੱਤਾ ਭਾਜਪਾ ਸਰਕਾਰ ਨੇ, ਉਹਦੇ ਵਿੱਚ ਇਹ ਸ਼ਾਮਲ ਹੋਏ ਨੇ। ਅਸੀਂ ਪੂਰਨ ਤੌਰ ਤੇ ਰਾਣੀ parneet kaur ਦਾ ਵੱਡੇ ਪੱਧਰ ਤੇ ਵਿਰੋਧ ਕਰਦੇ ਹਾਂ। ਜੇ ਅਸੀਂ ਕਿਤੇ ਲੋਕਾਂ ਦਾ ਪਹਿਲਾਂ ਵਿਰੋਧ ਕਰਦੇ, ਇਹਨਾਂ ਨੇ ਸਦੀਆਂ ਪਹਿਲਾਂ ਵੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੁੱਟਿਆ, ਸਾਡੀਆਂ ਜੀਭਾਂ ਵਿੱਚ ਦੀ ਸੂਲਾਂ ਲੰਘਾਉਂਦੇ ਰਹੇ ਆ ਇਹੀ ਰਾਜੇ। ਪਰ ਸਾਡੀ ਬਦਕਿਸਮਤੀ ਆ, ਸਾਡੇ ਪੰਜਾਬ ਦੇ ਲੋਕਾਂ ਨੇ ਸੁਰਤ ਨਹੀਂ ਕੀਤੀ। ਦੁਬਾਰਾ ਫੇਰ ਇਹ ਪੰਜਾਬ ਦਾ ਮੁੱਖ ਮੰਤਰੀ ਬਣ ਜਾਂਦਾ ਹੈ। ਅੱਜ ਫੇਰ parneet kaur ਦੀ ਐਡੀ ਵੱਡੀ ਲਾਲਸਾ ਹੈ, 70 ਸਾਲ ਤੋਂ ਟੱਪ ਕੇ ਵੀ ਜਾਣੀ ਕਿ ਲਾਲਸਾ ਇੰਨੀ ਵਧੀ ਹੈ ਵੀ ਅਸੀਂ ਉਸ ਜਮਾਤ ਦੇ ਪੈਰਾਂ 'ਚ ਜਾ ਬੈਠੇ ਜਿਨ੍ਹਾਂ ਨੇ ਸਾਡੇ ਕਿਸਾਨਾਂ ਨੂੰ ਮਾਰਿਆ।
ਦੇਖੋ, ਜਿੱਥੇ ਜਿੱਥੇ ਗਈ ਹਾਂ ਮਿਕਸਡ ਹੈਗੇ ਨੇ, ਸ਼ਹਿਰ ਦੇ ਵੀ ਆਉਂਦੇ ਨੇ, ਪਿੰਡਾਂ ਦੇ ਵੀ ਆਉਂਦੇ ਨੇ, ਵਧੀਆ ਰਿਸਪੌਂਸ ਮਿਲ ਰਿਹਾ।
ਅੱਜ ਭੁੱਖ ਹੜਤਾਲ ਆ ਜੀ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਤੇ ਵਰਕਰਾਂ ਵੱਲੋਂ, ਕਿਸ ਤਰ੍ਹਾਂ ਜੱਜ ਕਰਦੇ?
ਮੈਨੂੰ ਤਾਂ ਪਤਾ ਨਹੀਂ, ਉਹਨਾਂ ਦਾ ਆਪਣਾ ਪ੍ਰੋਗਰਾਮ ਹੋਊਗਾ, ਤੇ ਕਿ ਮੈਂ ਤਾਂ ਸਵੇਰ ਦੀ ਨਿਕਲੀ ਹੋਈ ਹਾਂ, ਮੈਨੂੰ ਇਹਨਾਂ ਦੇ ਪ੍ਰੋਗਰਾਮ ਦਾ ਪਤਾ ਨਹੀਂ।
ਮੈਡਮ, ਜਿਹੜਾ kisan union ਜਿਹੜਾ ਪ੍ਰੋਟੈਸਟ ਕਰ ਰਹੇ ਤੁਹਾਡੇ ਖਿਲਾਫ ਵੀ, ਜਿਸ ਤਰ੍ਹਾਂ ਅੱਜ ਪਤਨਾ ਹੋਇਆ ਤੇ ਖਾਸ ਤੌਰ ਤੇ ਨਾਭਾ ਵੀ ਅੱਜ ਸ਼ੁਰੂ ਕੋਸ਼ਿਸ਼ ਕੀਤੀ ਹੈ, ਕੋਸ਼ਿਸ਼ ਕੀਤੀ ਹੈ, ਕੀ ਲੱਗਦਾ ਹੈ ਵੀ ਤੇ ਕੀ ਲੱਗਦਾ ਮੈਡਮ ਵੀ ਕਿਉਂ ਹੋ ਰਿਹਾ ਤੇ ਕੀ ਕਰਨਾ ਚਾਹੀਦਾ ਇਸ ਤਰ੍ਹਾਂ?
ਹਾਂਜੀ, ਨਾਭੇ ਵੀ ਹੋ ਰਿਹਾ, ਹੋ ਰਿਹਾ, ਕੋਸ਼ਿਸ਼ ਨਹੀਂ ਹੋ ਰਹੀ ਹੈ। ਦੇਖੋ, ਇਹਨਾਂ ਦਾ ਆਪਣਾ ਏਜੰਡਾ ਹੈ, ਇਹ ਆਪਣਾ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰਨਾ ਹੈ। ਸਾਰਿਆਂ ਦੇ ਆਪਣੇ ਆਪਣੇ ਹੱਕ ਨੇ। ਉਹ ਇਹਨਾਂ ਨੂੰ ਵੈਸੇ ਇਹਨਾਂ ਨੇ ਆਪਣੇ ਤੌਰ ਤਰੀਕਾ ਵਰਤਿਆ ਹੈ। ਜੇ ਇਹਨਾਂ ਨੂੰ ਨਹੀਂ ਚਾਹੀਦਾ ਤੇ ਪ੍ਰਚਾਰ ਕਰਨ ਵੀ ਨਾ ਪਾਓ ਬੀਜੇਪੀ ਨੂੰ ਵੋਟਾਂ।
ਲੇਕਿਨ ਇਸ ਤਰ੍ਹਾਂ ਪ੍ਰੋਟੈਸਟ ਜਾਇਜ਼ ਹੈ ਇਹਨਾਂ ਦਾ ਜਿਸ ਤਰ੍ਹਾਂ ਕਰਦੇ ਨੇ ਜੀ?
ਦੇਖੋ, ਇਲੈਕਸ਼ਨ ਦੇ ਵਿੱਚ ਹੁਣ ਇਲੈਕਸ਼ਨ ਕਮਿਸ਼ਨ ਹੀ ਡਿਸਾਈਡ ਕਰੂਗੀ ਕੀ ਹੈ ਕੀ ਨਹੀਂ, ਪਰ ਇਹ ਇਹਨਾਂ ਦਾ ਤਰੀਕਾ ਹੈਗਾ, ਇਹ ਕਰ ਰਹੇ ਨੇ, ਅਸੀਂ ਆਪਣਾ ਕਰੀ ਜਾ ਰਹੇ ਹਾਂ ਕੰਮ।
ਨਹੀਂ, ਜੇ ਜਿਸ ਤਰ੍ਹਾਂ
ਅਸੀਂ ਕੰਮ ਨਹੀਂ ਰੋਕਣਾ ਆਪਣਾ।
ਤੁਹਾਡਾ ਕੰਟੀਨਿਊ ਰਹੂਗਾ?
ਨਹੀਂ, ਜੈਸੇ ਇੱਕ ਮਿੰਟ, ਇੱਕ ਮਿੰਟ ਯਾਰ,
ਇਹ ਮੈਂ ਨਹੀਂ ਕਹਿ ਸਕਦੀ ਜੀ, ਉਹਨਾਂ ਨੂੰ ਪੁੱਛੋ ਤੁਸੀਂ, ਉਹ ਦੱਸ ਦੇਣਗੇ।
ਜਿਹੜੇ ਜਿਸ ਤਰੀਕੇ ਨਾਲ ਇਹਨਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ, ਗੱਡੀ ਵਿੱਚ ਮਾਰਨੀ ਤੇ ਜਿਹੜਾ ਮੈਂ ਵੀ ਦੇਖਿਆ, ਕੀ ਕਹਿਣਾ ਚਾਹੁੰਦਾ ਹੋ, ਮਾਲੀ ਨੁਕਸਾਨ ਵੀ ਹੋ ਸਕਦਾ ਸੀ ਇਸ ਤਰ੍ਹਾਂ?
ਪਤਨਾ
ਦੇਖੋ, ਹੋਇਆ ਨਹੀਂ ਤਾਂ ਹੋ ਸਕਦਾ ਸੀ, ਪਤਾ ਨਹੀਂ, ਦੇਖਦੇ ਹਾਂ, ਹੱਲੇ ਤੱਕ ਤਾਂ ਠੀਕ ਹੈ।
ਹੂੰ ਹੂੰ ਨਹੀਂ ਕਿ ਜਿਹੜਾ ਹੂੰ ਹੂੰ
ਪ੍ਰੋਟੈਸਟ ਆਪਣੀ ਚੀਜ਼ ਦੀ ਕਰੋ, ਦੂਜਿਆਂ ਨੂੰ ਨਾ ਨਾ ਰੋਕੋ, ਦੂਜਿਆਂ ਦੇ ਜਿਹੜੇ ਹੱਕ ਨੇ।
ਹੂੰ ਹੂੰ
ਕੋਈ ਐਕਸ਼ਨ ਲਿਆ ਜਾ ਸਕਦਾ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਤਰ੍ਹਾਂ ਦਾ?
ਮੈਂ ਕਹਿ ਨਹੀਂ ਸਕਦੀ ਜੀ, ਤੁਸੀਂ
ਮੈਡਮ ਤੁਸੀਂ ਅੱਜ ਮਾਨ ਸਰਕਾਰ ਨੇ ਭੁੱਖ ਹੜਤਾਲ ਕੀਤੀ ਹੈ, ਕਿਸ ਤਰ੍ਹਾਂ ਦਾ ਬੀਜੇਪੀ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ ਵੀ ਬੀਜੇਪੀ ਧੱਕਾ ਕਰ ਰਹੀ ਹੈਗੀ।
ਚਲੋ ਕੋਈ ਗੱਲ ਨਹੀਂ, ਇਹ ਇੱਥੇ ਧੱਕਾ ਕਰ ਰਹੇ ਹੈ, ਪਹਿਲੇ ਇਹ ਵੀ ਸੋਚ ਲੈਣ।
ਮੇਨ ਮੁਕਾਬਲਾ ਕਿਸ ਤਰ੍ਹਾਂ ਮੰਨਦੇ ਹੋ ਜੀ?
ਸਾਰਿਆਂ ਨਾਲ ਹੀ ਹੁੰਦਾ ਹੈ ਜੀ, ਮੁਕਾਬਲਾ ਤਾਂ ਮੁਕਾਬਲਾ ਹੀ ਹੁੰਦਾ ਹੈ।
ਅਕਾਲੀ ਦਲ ਨਾਲ ਗੱਠਜੋੜ ਨਾ ਹੋਣਾ ਕਿਤੇ ਨਾ ਕਿਤੇ ਨੁਕਸਾਨਦਾਇਕ ਤਾਂ ਨਹੀਂ ਹੈਗਾ ਜੀ?
ਮੇਰੇ ਖਿਆਲ 'ਚ ਜੋ ਰੱਬ ਕਰਦਾ ਠੀਕ ਹੀ ਕਰਦਾ ਹੈ। ਬਾਹਰ ਭਾਰਤੀ ਜਨਤਾ ਪਾਰਟੀ ਆਪਣੀ ਅੱਛੀ ਤਰ੍ਹਾਂ ਹੁਣ ਜੜ੍ਹਾਂ ਜਮਾਣਗੇ। ਇਸ ਇਲੈਕਸ਼ਨ ਤੋਂ ਲੈ ਕੇ ਤੁਸੀਂ ਰਿਜ਼ਲਟ ਦੇਖਣਾ, ਔਰ ਅੱਗੇ ਨੂੰ ਪੂਰਾ ਵਿਸ਼ਵਾਸ ਹੈ ਕਿ 2027 'ਚ ਭਾਰਤੀ ਜਨਤਾ ਪਾਰਟੀ ਦੀ ਹੀ ਗਵਰਨਮੈਂਟ ਆਊਗੀ ਪੰਜਾਬ 'ਚ।